ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਪੇਸ਼ ਹਾਂ ਆਪਾਂ ਤੁਹਾਡੇ ਸਾਹਮਣੇ ਅੱਜ ਆਪਣੀ ਪਹਿਲੀ ਵੀਡੀਓ ਲੈ ਕੇ। ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੀਆਂ ਲਿਖੀਆਂ ਕੁਝ ਕਹਾਣੀਆਂ, ਕੁਝ ਕਵਿਤਾਵਾਂ ਤੇ ਕੁਝ ਅਗਾਂਹ ਵਧੂ ਮੋਟੀਵੇਸ਼ਨਲ ਗੱਲਾਂ, ਉਹ ਚੀਜ਼ਾਂ ਜੋ ਤੁਹਾਨੂੰ ਰੋਜ਼ਾਨਾ ਜੀਵਨ ਵਿੱਚ ਪ੍ਰੇਰਿਤ ਕਰ ਸਕਣ। ਮੈਨੂੰ ਉਮੀਦ ਆ ਤੁਸੀਂ ਆਪਣੇ ਇਸ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਵੋਗੇ। ਸੋ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਸੋ ਦੋਸਤੋ, ਆਪਣੇ ਅਜੋਕੇ ਸਮੇਂ ਦੇ ਅੱਜ ਕੱਲ੍ਹ ਦੇ ਹਾਲਾਤਾਂ ਨੂੰ ਦੇਖਦੇ ਹੋਏ ਆਪਾਂ ਸਭ ਤੋਂ ਪਹਿਲੀ ਵੀਡੀਓ ਤੁਹਾਡੇ ਲਈ ਹੀ ਬਣਾਈ ਹੈ ਤੇ ਇਹਦਾ ਵਿਸ਼ਾ ਹੈ, ਆਪਾਂ ਆਪਣੇ ਮਨੋਬਲ ਨੂੰ ਉੱਚਾ ਕਿੰਝ ਰੱਖ ਸਕਦੇ ਹਾਂ। ਕਿਉਂਕਿ ਦੋਸਤੋ, ਤੁਹਾਨੂੰ ਪਤਾ ਅੱਜ ਦੇ ਸਮੇਂ ਦੀ ਇਹ ਸਭ ਤੋਂ ਪਹਿਲੀ ਜ਼ਰੂਰਤ ਹੈ। ਅੱਜ ਦੇ ਸਮੇਂ ਵਿੱਚ ਇਨਸਾਨ ਇੰਨਾ ਉਲਝਿਆ ਪਿਆ, ਮਤਲਬ ਉਹ ਇੰਨਾ ਕੰਮਾਂ ਕਾਰਾਂ ਵਿੱਚ ਵਿਅਸਤ ਆ, ਉਹ ਆਲੇ ਦੁਆਲੇ ਵਿੱਚ ਬਹੁਤ ਤਰ੍ਹਾਂ ਦੇ ਉਸਨੂੰ ਫਰਜ਼ ਨਿਭਾਉਣੇ ਪੈਂਦੇ ਨੇ, ਪਰ ਕਈ ਵਾਰ ਇਹਨਾਂ ਚੀਜ਼ਾਂ 'ਚ ਉਲਝਿਆ ਉਹਦੇ ਮਨ ਦਾ ਪੱਧਰ ਆ ਜਿਹੜਾ ਉਹ ਡਿੱਗ ਪੈਂਦਾ। ਮਨੋਬਲ ਮਨ ਦੀ ਸ਼ਕਤੀ, ਤੇ ਮਨ ਦੀ ਸ਼ਕਤੀ ਤੁਹਾਨੂੰ ਉੱਚੇ ਮਿਆਰਾਂ ਤੱਕ ਵੀ ਲਿਜਾ ਸਕਦੀ ਹੈ ਤੇ ਥੱਲੇ ਸੁੱਟ ਵੀ ਸਕਦੀ ਹੈ। ਸੋ ਇਹ ਸਾਡੇ ਆਪਣੇ ਹੱਥ ਹੀ ਹੈ, ਆਪਾਂ ਆਪਣੇ ਮਨੋਬਲ ਨੂੰ ਉੱਚਾ ਕਿਵੇਂ ਰੱਖਣਾ, ਕਿੰਝ ਰੱਖਣਾ, ਤੇ ਇਹਦੇ ਲਈ ਯਤਨ ਵੀ ਜਿਹੜੇ ਆ ਆਪਾਂ ਨੂੰ ਖੁਦ ਹੀ ਕਰਨੇ ਪੈਣੇ ਨੇ। ਬਸ ਕੁਝ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ, ਕੁਝ ਇਨਸਾਨਾਂ ਦਾ ਕਮਜ਼ੋਰ ਮਨ ਦੀ ਸ਼ਕਤੀ ਇੰਨੀ ਕਮਜ਼ੋਰ ਹੋ ਜਾਂਦੀ ਹੈ ਵੀ ਉਹਨਾਂ ਦਾ ਰੋਜ਼ਾਨਾ ਜੀਵਨ ਦੀਆਂ ਗੱਲਾਂ 'ਚ ਵੀ ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਉਹਨਾਂ ਲਈ ਸਾਹਮਣਾ ਕਰਨਾ ਮੁਸ਼ਕਲ ਹੋ ਜਾਂਦਾ। ਸੋ ਤੇ ਕੁਝ ਲੋਕ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਵੱਡੇ ਵੱਡੇ ਤੂਫਾਨਾਂ ਨਾਲ, ਹੌਸਲਿਆਂ ਨਾਲ ਖਹਿ ਜਾਂਦੇ ਨੇ। ਇਹ ਵੀ ਇੱਕ ਹੌਸਲਾ ਹੁੰਦਾ। ਲੋਕ ਹੱਸਦੇ ਨੇ, ਤੂੰ ਚੱਲ ਨਹੀਂ ਸਕਦਾ, ਤੂੰ ਤੁਰ ਨਹੀਂ ਸਕਦਾ। ਉਹਨਾਂ ਦਾ ਕੰਮ ਕੀ ਆ? ਤੈਨੂੰ ਟੋਕਣਾ, ਤੈਨੂੰ ਰੋਕਣਾ। ਪਰ ਤੇਰੇ 'ਚ ਇੱਕ ਹੁਨਰ, ਸਲੀਕਾ ਹੋਣਾ ਚਾਹੀਦਾ, ਤੂੰ ਫੇਰ ਮੁਸਕਰਾ ਕੇ ਉਸੇ ਜਗ੍ਹਾ ਤੋਂ ਖੜਾ ਹੋ ਜਾਣਾ ਤੇ ਆਪਣੇ ਵਿਉਂਤੇ ਜੋ ਤੇਰੇ ਮਨ ਨੂੰ ਪਸੰਦ ਆ, ਜਿਹਦੇ ਵਿੱਚ ਤੇਰਾ ਸਕੂਨ ਆ, ਤੇ ਤੂੰ ਉਹਨਾਂ ਰਾਹਾਂ ਤੇ ਤੁਰਨ ਲੱਗ ਜਾਣਾ। ਇੱਥੋਂ ਵੀ ਆਪਣੇ ਮਨ ਦੀ ਸ਼ਕਤੀ ਦਾ ਪਹਿਲਾ ਰਾਹ ਖੁੱਲ੍ਹਦਾ, ਜਦੋਂ ਆਪਾਂ ਆਪਣੇ ਕਦਮਾਂ ਤੇ ਆਪ ਤੁਰਦੇ ਹਾਂ, ਕਿਉਂਕਿ ਜਿੰਨਾ ਚਿਰ ਤੁਸੀਂ ਦੂਸਰਿਆਂ ਤੇ ਕੇਂਦਰਿਤ ਰਹੋਗੇ, ਤੁਸੀਂ ਕਦੇ ਵੀ ਅੱਗੇ ਨਹੀਂ ਵੱਧ ਸਕਦੇ। ਫਿਰ ਜਿਹੜੀ ਤੁਹਾਡੀ ਮਨ ਦੀ ਇੱਛਾ, ਮਨ ਦੀ ਰਾਏ ਲੋਕਾਂ ਅਨੁਸਾਰ ਬਣਨੀ ਸ਼ੁਰੂ ਹੋ ਜਾਵੇਗੀ। ਉਹਨਾਂ ਅਨੁਸਾਰ ਹੀ ਤੁਸੀਂ ਆਪਣੇ ਆਪ ਨੂੰ ਨਕਾਰਾਤਮਕ, ਸਕਾਰਾਤਮਕ ਰੱਖਣਾ ਸ਼ੁਰੂ ਕਰ ਦੇਵੋਗੇ, ਤੁਹਾਡਾ ਆਪਣਾ ਵਿਊ, ਆਪਣਾ ਵਿਚਾਰ ਉੱਤੇ ਕੀ ਆ, ਖਤਮ ਹੋ ਜਾਂਦਾ। ਸੋ ਇਹ ਨਹੀਂ ਕਰਨਾ, ਮੈਂ ਜਿੰਨੀ ਵਾਰ ਡਿੱਗਾਂਗਾ ਮੈਂ ਦੁਬਾਰਾ ਉੱਠਾਂਗਾ, ਮੇਰੇ ਕੋਲ ਹੌਸਲਾ ਹੈ, ਹਿੰਮਤ ਹੈ, ਮੈਂ ਫੇਰ ਚੱਲਾਂਗਾ ਤੇ ਮੈਂ ਹੱਸਣ ਵਾਲਿਆਂ ਨੂੰ ਸਭ ਨੂੰ ਜਵਾਬ ਦੇਵਾਂਗਾ। ਕਿਉਂਕਿ ਇੱਥੇ ਪਤਾ ਕੀ, ਇਹਨਾਂ ਚੀਜ਼ਾਂ ਨੂੰ ਨੈਗੇਟਿਵ ਵੇ 'ਚ ਨਾ ਲਿਆ ਕਰੋ, ਇਹਨੂੰ ਸਕਾਰਾਤਮਕ ਲਿਆ ਕਰੋ। ਜੇ ਕਿਸੇ ਨੇ ਤੈਨੂੰ ਲਲਕਾਰਿਆ, ਫਿਰ ਹੀ ਤੇਰਾ ਮਨ ਉਹਨਾਂ ਚੁਣੌਤੀਆਂ ਨੂੰ ਪਾਰ ਕਰਨ ਲਈ ਅੱਗੇ ਹੋਇਆ। ਤੂੰ ਸੋਚਿਆ ਮੈਂ ਇਹਨੂੰ ਇਹ ਚੀਜ਼ ਲਈ ਮੈਨੂੰ ਵੰਗਾਰਿਆ ਗਿਆ ਤੇ ਮੈਂ ਇਹਦਾ ਰਿਸਪੌਂਸ ਕਰਨਾ। ਸੋ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਸਕਾਰਾਤਮਕ ਲਵਾਂਗੇ ਤਾਂ ਆਪਾਂ ਹਰ ਸਮੱਸਿਆ ਨੂੰ ਆਸਾਨੀ ਨਾਲ ਫੇਸ ਕਰ ਸਕਦੇ, ਠੀਕ ਹੈ ਨਾ? ਇਸ ਦੁਨੀਆ 'ਚ ਤੁਹਾਡੇ ਹੌਸਲੇ ਤੋਂ ਵੱਡਾ ਦੋਸਤੋ ਕੁਝ ਵੀ ਨਹੀਂ। ਸੋ ਸਭ ਤੋਂ ਪਹਿਲਾਂ ਕੰਮ ਤੁਸੀਂ ਕੀ ਕਰਨਾ, ਆਪਣੇ ਮਨ ਤੇ ਕਰਨਾ। ਮੰਨਦੇ ਆ ਮਨ ਘੋੜਾ, ਇਹਨੂੰ ਫੜਨਾ ਮੁਸ਼ਕਲ ਹੈ, ਪਰ ਨਹੀਂ, ਨਿਯੰਤਰਣ ਵੀ ਸਾਡੇ ਹੱਥ ਹੈਗਾ ਗਾ। ਇਹ ਨਹੀਂ ਵੀ ਅਸੀਂ ਕੁਝ ਕਰ ਨਹੀਂ ਸਕਦੇ, ਪਰ ਕੁਝ ਹੱਦ ਤੱਕ ਤੁਸੀਂ ਆਪਣੇ ਆਪ ਤੇ ਕਾਬੂ ਕਰ ਸਕਦੇ ਹੋ, ਕਿਉਂਕਿ ਜੋ ਤੁਸੀਂ ਸੁਣ ਰਹੇ ਹੋ, ਜੋ ਤੁਹਾਡੇ ਤੇ ਨਕਾਰਾਤਮਕ ਪ੍ਰਭਾਵ ਪਾ ਰਿਹਾ ਹੈ, ਜੇਕਰ ਤੁਸੀਂ ਉਸ ਨੂੰ ਸਕਾਰਾਤਮਕ ਚੰਗੇ ਪਾਸੇ ਲਾ ਕੇ ਸੋਚੋਗੇ ਤਾਂ ਮੈਂ 100% ਕਹਿਣੀ ਆ, ਤੁਹਾਡੇ ਤੇ ਜਿਹੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਦੀ ਤਹਿ ਬਣਨੀ ਸ਼ੁਰੂ ਹੋ ਜਾਣੀ ਹੈ। ਤੁਹਾਡਾ ਮਨ ਚੰਗੀਆਂ ਤਹਿਆਂ, ਚੰਗੀਆਂ ਗੱਲਾਂ, ਚੰਗੇ ਵਿਚਾਰ ਤੇ ਚੰਗੀਆਂ ਸੋਚਾਂ ਨਾਲ ਭਰ ਜਾਣਾ। ਫਿਰ ਕੁਝ ਵੀ ਆਲੇ ਦੁਆਲੇ ਨਕਾਰਾਤਮਕ ਤੁਹਾਡੇ ਤੇ ਅਸਰ ਨਹੀਂ ਕਰਨਾ, ਕਿਉਂਕਿ ਤੁਸੀਂ ਖੁਦ ਤੁਰਨ ਲੱਗੋਗੇ। ਤੇ ਜਦੋਂ ਇਨਸਾਨ ਖੁਦ ਤੁਰਨ ਲੱਗਦਾ, ਫਿਰ ਆਲਾ ਦੁਆਲਾ ਤਾਂ ਉਹਦੇ ਲਈ ਪਿੱਛੇ ਰਹਿ ਜਾਂਦਾ ਵਾ, ਕਿਉਂਕਿ ਉਹਨੂੰ ਪਤਾ ਵੀ ਮੇਰੀ ਮੰਜ਼ਿਲ, ਮੇਰੇ ਰਾਹ, ਸਭ ਕੁਝ ਮੈਂ ਆਪਣੇ ਮੁਤਾਬਕ ਚੁਣਨੇ ਨੇ। ਚੁਣਨੇ ਵੀ ਤਾਂ ਆਪਾਂ ਹੀ ਨੇ। ਜਿੱਥੇ ਆਪਣੀ ਸੋਚ ਆ, ਸਕੂਨ ਆ, ਆਪਾਂ ਉਹੀ ਕਾਰਜ ਕਰਨੇ ਨੇ। ਕਾਰਜ ਸ਼ੁੱਧ ਤੇ ਚੰਗੇ ਆਪਣੇ ਆਪ ਸ਼ੁਰੂ ਹੋ ਜਾਣਾ। ਬਸ ਇਹਦੇ ਲਈ ਤੁਹਾਨੂੰ ਕੁਝ ਕੁ ਚੀਜ਼ਾਂ ਅਪਣਾਉਣੀਆਂ ਪੈਣੀਆਂ ਦੋਸਤੋ। ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕੁਝ ਨੁਕਤੇ ਆਪਣੀ ਮਨ ਦੀ ਦਿਸ਼ਾ, ਆਪਣੇ ਮਨੋਬਲ ਨੂੰ ਉੱਚਾ ਰੱਖਣ ਲਈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣੇ ਆਪ ਨੂੰ ਸਮਝੋ ਤੇ ਮੰਨੋ। ਤੁਹਾਨੂੰ ਪਹਿਲਾ ਕਾਰਜ ਇਹ ਕਰਨਾ ਪੈਣਾ ਵੀ ਤੁਸੀਂ ਆਪਣੇ ਆਪ ਨਾਲ ਬੈਠੋ, ਮੈਂ ਕੀ ਹਾਂ, ਕੀ ਚਾਹੁੰਦਾ, ਕਿਹੜੀ ਚੀਜ਼ ਮੈਨੂੰ ਖੁਸ਼ੀ ਦਿੰਦੀ ਹੈ, ਕਿਹੜੀ ਚੀਜ਼ ਮੈਨੂੰ ਗਮ ਦਿੰਦੀ ਹੈ, ਕਿਹੜੀ ਚੀਜ਼ ਪ੍ਰਾਪਤ ਕਰਕੇ ਮੈਨੂੰ ਚੰਗਾ ਲੱਗਣਾ ਤੇ ਕਿਹੜੀ ਚੀਜ਼ ਨੇ ਮੇਰੇ ਜੀਵਨ ਨੂੰ, ਮੇਰੇ ਆਪਣਿਆਂ ਨੂੰ ਪਰੇਸ਼ਾਨ ਕਰਨਾ। ਉਹਨਾਂ ਚੀਜ਼ਾਂ, ਜੇ ਤੁਸੀਂ ਇਕੱਲੇ ਬੈਠੋਗੇ ਤਾਂ ਤੁਸੀਂ ਇਹਨਾਂ ਚੀਜ਼ਾਂ ਨਾਲ ਲੜਨਾ ਵੀ ਸਿੱਖ ਜਾਓਗੇ, ਕਿਉਂਕਿ ਇਕੱਲਾ ਬੰਦਾ ਬਹੁਤ ਮਹਾਨ ਹੁੰਦਾ। ਉਹਦੇ ਵਿੱਚ ਸੋਚਣ ਸਮਝਣ ਦੀ ਸਮਰੱਥਾ ਬੱਗ ਝੁੰਡ ਨਾਲੋਂ ਕਿਤੇ ਜ਼ਿਆਦਾ ਹੁੰਦੀ ਹੈ। ਉਹਦੇ ਵਿੱਚ ਕੋਈ ਵੀ ਰੁਚੀ ਆ, ਤੁਸੀਂ ਦੇਖਿਓ ਜੇ ਕੋਈ ਬੰਦਾ ਇਕੱਲਾ ਰਹਿੰਦਾ ਹੈ ਨਾ, ਅਲੱਗ ਰਹਿੰਦਾ ਗਾ ਆਮ ਲੋਕਾਂ ਨਾਲੋਂ, ਤਾਂ ਪੱਕੇ ਤੌਰ 'ਤੇ ਉਹਦੇ ਵਿੱਚ ਕੁਝ ਰੁਚੀਆਂ ਹੋਣਗੀਆਂ ਜੋ ਚੰਗੀਆਂ ਹੋਣਗੀਆਂ, ਸਕਾਰਾਤਮਕ ਹੋਣਗੀਆਂ। ਆਪਣੇ ਜਿਹੜਾ ਤੁਹਾਡਾ ਦਿਨ ਆ, ਨੰਬਰ 2, ਆਪਣੇ ਦਿਨ ਦੀ ਸ਼ੁਰੂਆਤ ਚੰਗੇ ਵਿਚਾਰਾਂ ਨਾਲ ਕਰੋ। ਉਹ ਵਿਚਾਰ ਜਿਹੜੇ ਤੁਹਾਡੇ ਮਨ ਨੂੰ ਉਸਾਰੂ ਦਿਸ਼ਾ ਦਿੰਦੇ ਨੇ, ਚੰਗੀ ਦਿਸ਼ਾ ਵਿੱਚ ਲੈ ਕੇ ਜਾਂਦੇ ਨੇ, ਪ੍ਰੇਰਿਤ ਕਰਦੇ ਨੇ, ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖਦੇ ਨੇ, ਸਿਰਫ ਉਹੀ ਵਿਚਾਰ ਨੇ ਜਿਹੜੇ ਤੁਸੀਂ ਆਪਣੇ ਮਨ ਵਿੱਚ ਲਿਆਉਣੇ ਨੇ, ਕਿਉਂਕਿ ਜਿਵੇਂ ਜਿਵੇਂ ਇਨਸਾਨ ਸੋਚਦਾ ਉਹਦੇ ਨਾਲ ਸੁਭਾਵਿਕ ਆ ਉਵੇਂ ਉਵੇਂ ਵਾਪਰਨਾ ਸ਼ੁਰੂ ਹੋ ਜਾਣਾ। ਸੋ ਜੇ ਚੰਗਾ ਚਾਹੁੰਦੇ ਹੋ, ਚੰਗਾ ਸੋਚੋ, ਪੱਕੇ ਤੌਰ ਤੇ ਤੁਹਾਡੇ ਨਾਲ ਚੰਗਾ ਹੀ ਹੋਣਾ ਸ਼ੁਰੂ ਹੋ ਜਾਣਾ, ਕਿਉਂਕਿ ਇਹ ਸਾਡੇ ਤੇ ਡਿਪੈਂਡ ਆ। ਜੇ ਆਪਾਂ ਬੁਰਾ ਸੋਚਾਂਗੇ, ਤੁਸੀਂ ਹੁਣ ਸੋਚ ਕੇ ਦੇਖ ਲਓ, ਘੰਟੇ ਬਾਅਦ ਮੈਂ ਇਹ ਕੰਮ ਕਰਨਾ ਗਾ, ਤੁਸੀਂ ਪਹਿਲਾਂ ਹੀ ਉਹਦੇ ਲਈ ਸੋਚ ਤੈਅ ਕਰ ਲੈਂਦੇ ਹੋ, ਹਨਾ। ਕਈ ਵਾਰ ਤਾਂ ਆਪਣੇ ਵੀ ਆਪਾਂ ਇਹ ਚੀਜ਼ ਕਰ ਲੈਣੀ ਹੈਗੀ, ਉਹ ਜੇ ਪੱਕੇ ਤੌਰ ਤੇ ਸਹੀ ਹੁੰਦੇ ਹੋ, ਸਹਿਮਤ ਹੁੰਦੇ ਹੋ, ਪਰ ਕਈ ਵਾਰ ਇਹ ਹੁੰਦਾ ਮੈਂ ਉਹ ਕਿਵੇਂ ਕਰਾਂਗਾ, ਕਿਵੇਂ ਮੇਰੇ ਤੋਂ ਹੱਲ ਹੋਊਗਾ। ਸੋ ਉਸੇ ਤਰ੍ਹਾਂ ਦੇ ਸਿੱਟੇ ਤੁਹਾਡੇ ਸਾਹਮਣੇ ਆਉਣ ਲੱਗ ਜਾਂਦੇ ਆ ਸਿਰਫ ਆਪਣੀ ਸੋਚ ਕਰਕੇ। ਤੇ ਜੇ ਉਸੇ ਨੂੰ ਆਪਾਂ ਸਕਾਰਾਤਮਕ ਪੋਜ਼ੀਟਿਵ ਵੇ 'ਚ ਲਵਾਂਗੇ ਤਾਂ ਉਹ ਚੀਜ਼ਾਂ ਆਪਣੇ ਲਈ ਚੰਗੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਨੰਬਰ 3, ਜਿਹੜੀ ਆਪਣੀ ਸੰਗਤ ਆ ਨਾ, ਉਹ ਹਮੇਸ਼ਾ ਚੰਗੀ ਰੱਖੋ। ਆਪਣਾ ਬੈਠਣ ਉੱਠਣ ਉਹਨਾਂ ਲੋਕਾਂ ਵਿੱਚ ਰੱਖੋ ਜਿਹੜੇ ਤੁਹਾਨੂੰ ਉਸਾਰੂ ਵਿਚਾਰ ਵੰਡਦੇ ਨੇ, ਤੁਹਾਨੂੰ ਚੰਗੀਆਂ ਗੱਲਾਂ ਨਾਲ ਭਰਪੂਰ ਰੱਖਦੇ ਨੇ, ਤੇ ਜਿਹੜੇ ਤੁਹਾਡੇ ਮਨ ਵਿੱਚ ਨਕਾਰਾਤਮਕ ਸੋਚ ਪੈਦਾ ਕਰਦੇ ਨੇ, ਅਜਿਹੇ ਲੋਕਾਂ ਤੋਂ ਤੁਹਾਨੂੰ ਆਪਣੇ ਆਪ ਨੂੰ ਦੂਰ ਰੱਖਣਾ ਚਾਹੀਦਾ ਹੈ, ਕਿਉਂਕਿ ਸੰਗਤ ਇਨਸਾਨ ਨੂੰ ਵਿਕਾਰਾਂ ਵੱਲ ਵੀ ਲਿਜਾ ਸਕਦੀ ਹੈ ਤੇ ਸੰਗਤ ਇਨਸਾਨ ਨੂੰ ਵਿਕਾਰਾਂ ਵਿੱਚੋਂ ਕੱਢ ਵੀ ਸਕਦੀ ਹੈ, ਪਰ ਡਿਪੈਂਡ ਸਾਰਾ ਕੁਝ ਆਪਣੇ ਆਪ ਤੇ। ਅੱਗੇ ਆਪਾਂ ਗੱਲ ਕਰਾਂਗੇ ਦੋਸਤੋ, ਚੌਥਾ ਪੁਆਇੰਟ ਆ, ਆਪਣੀਆਂ ਨਿੱਕੀਆਂ ਨਿੱਕੀਆਂ ਜਿੱਤਾਂ ਨੂੰ ਮਨਾਓ। ਅਸੀਂ ਕੀ ਆ, ਵੱਡੀਆਂ ਚੀਜ਼ਾਂ ਦੇ ਚੱਕਰ 'ਚ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਸਾਡੀ ਰੂਹ ਦਾ ਸਕੂਨ ਹੈ, ਉਹ ਤੋਂ ਆਪਾਂ ਕਿਤੇ ਪਿੱਛੇ ਹਟ ਜਾਂਦੇ ਹਾਂ, ਠੀਕ ਹੈ ਨਾ। ਆਪਾਂ ਨੂੰ ਹਮੇਸ਼ਾ ਵੱਡੀਆਂ ਚੀਜ਼ਾਂ, ਕਿਉਂਕਿ ਆਪਣਾ ਮਨ ਦਾ ਘੋੜਾ ਤੁਹਾਨੂੰ ਪਤਾ, ਇਹਨੂੰ ਆਪਾਂ ਹੀ ਕਾਬੂ 'ਚ ਰੱਖ ਕੇ ਜਿਹੜੇ ਨਿੱਕੇ ਨਿੱਕੇ ਚਾਅ, ਨਿੱਕੇ ਨਿੱਕੇ ਦਿਨ ਨੂੰ ਖਾਸ ਬਣਾ ਸਕਦੇ ਹਾਂ। ਤੇ ਪਰ ਜਦੋਂ ਸਾਡਾ ਮਨ ਜਿਹੜਾ ਮਨ ਦਾ ਘੇਰਾ ਜ਼ਿਆਦਾ ਹੀ ਵਿਸ਼ਾਲ ਹੋ ਜਾਂਦਾ ਗਾ, ਸੋਚ ਸ਼ਕਤੀ ਆਪਣੇ ਆਪ ਤੇ ਜ਼ਿਆਦਾ ਹੀ ਪ੍ਰਭਾਵੀ ਹੋ ਜਾਂਦੀ ਹੈ, ਉਸ ਸਮੇਂ ਇਨਸਾਨ ਤੁਹਾਨੂੰ ਪਤਾ ਹੀ ਹੈ ਕਿਹੜੇ ਪਾਸੇ ਜਾਊਗਾ। ਸੋ ਨਿੱਕੀਆਂ ਨਿੱਕੀਆਂ ਗੱਲਾਂ ਨੂੰ, ਨਿੱਕੀਆਂ ਨਿੱਕੀਆਂ ਜੋ ਉਹ ਖੁਸ਼ੀ ਮਨਾਓ, ਜੋ ਖੁਸ਼ੀ ਬੇਸ਼ੱਕ ਤੁਹਾਨੂੰ ਪਰਿਵਾਰ ਤੋਂ ਮਿਲਦੀ ਹੈ, ਕਿਤਾਬਾਂ ਪੜ੍ਹ ਕੇ ਮਿਲਦੀ ਹੈ ਜਾਂ ਕਿਸੇ ਵੀ ਤਰ੍ਹਾਂ ਮਿਲਦੀ ਹੈ, ਹੈ ਨਾ। ਉਹ ਨਿੱਕੀ ਨਿੱਕੀ ਚੀਜ਼ ਨੂੰ ਮਨਾਓਗੇ ਤਾਂ ਸੁਭਾਵਿਕ ਆ ਤੁਹਾਡੇ ਮਨ ਦੇ ਵਿਚਾਰ, ਮਨ ਉੱਚੀ ਦਿਸ਼ਾ ਵਿੱਚ ਹੀ ਰਹੇਗਾ।
ਅੱਗੇ ਦੋਸਤੋ, ਆਪਾਂ ਜ਼ਿਕਰ ਕਰਾਂਗੇ ਆਪਣੀਆਂ ਜਿਹੜੀਆਂ ਕਮਜ਼ੋਰੀਆਂ ਨੇ, ਉਹਨਾਂ ਨੂੰ ਮੌਕਾ ਬਣਾਓ। ਜੇ ਤੁਹਾਡੇ 'ਚ ਕਮੀ ਹੈ, ਕਿਤੇ ਹਾਰੇ ਹੋ, ਡਿੱਗੇ ਹੋ, ਢਹੇ ਹੋ, ਉਹਨੂੰ ਇਹ ਨਾ ਕਹੋ ਮੈਂ ਹਾਰ ਗਿਆ, ਮੈਂ ਡਿੱਗ ਗਿਆ। ਨਹੀਂ, ਤੁਸੀਂ ਫੇਰ ਖੜ੍ਹੇ ਹੋਣਾ, ਕਿਉਂਕਿ ਜੇ ਡਿੱਗੇ ਹੋ ਫੇਰ ਹੀ ਜਿੱਤੋਗੇ, ਫੇਰ ਹੀ ਅੱਗੇ ਵਧੋਗੇ। ਸੋ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਆਪਣਾ ਹੌਸਲਾ ਬਣਾਓ। ਅੱਜ ਮੈਂ ਡਿੱਗਿਆ, ਕੱਲ੍ਹ ਨੂੰ ਮੈਂ ਜਿੱਤ ਪ੍ਰਾਪਤ ਕਰਨੀ ਹੈ। ਅੱਗੇ ਦੋਸਤੋ, ਤੁਸੀਂ ਕੁਝ ਚੰਗੀਆਂ ਕਿਤਾਬਾਂ, ਮਨੋਬਲ ਵਧਾਉਣ ਵਾਲੀਆਂ ਇਸ ਤਰ੍ਹਾਂ ਦੀਆਂ ਕਿਤਾਬਾਂ ਪੜ੍ਹੋ, ਠੀਕ ਹੈ ਨਾ? ਚੰਗਾ ਸਾਹਿਤ ਤੁਹਾਨੂੰ ਤੁਹਾਡੇ ਮਨ ਦੇ ਜਿਹੜਾ ਮਨ ਦੀ ਪਰਤਾਂ ਨੂੰ ਵਿਸ਼ਾਲ ਕਰ ਦਿੰਦਾ ਵਾ। ਫਿਰ ਤੁਸੀਂ ਆਮ ਜਿਹੜੇ ਲੋਕ, ਆਮ ਦੁਨੀਆ, ਉਹਦੇ ਨਾਲੋਂ ਹਟ ਜਾਂਦੇ ਹੋ ਤੇ ਤੁਹਾਡੀ ਸੋਚ ਆ ਜਿਹੜੀ ਉਹ ਵੀ ਵਿਸ਼ਾਲ ਹੋ ਜਾਂਦੀ ਹੈ। ਸੋ ਚੰਗੀਆਂ ਚੰਗੀਆਂ ਕਿਤਾਬਾਂ ਪੜ੍ਹੋ, ਡੈਫੀਨੇਟਲੀ ਤੁਹਾਨੂੰ ਚੰਗੇ ਪਰਿਣਾਮ ਮਿਲਣਗੇ, ਤੇ ਤਾਂ ਹੀ ਮਿਲਣਗੇ ਜੇ ਤੁਸੀਂ ਇਹਨਾਂ ਚੀਜ਼ਾਂ ਤੇ ਕੰਮ ਕਰਨਾ ਸ਼ੁਰੂ ਕਰੋਗੇ। ਸੋ ਲਾਸਟ ਤੇ ਮੈਂ ਤੁਹਾਨੂੰ ਇਹੀ ਕਹਾਂਗੀ ਕਿ ਆਪਣੇ ਮਨ ਨੂੰ, ਮਨੋਬਲ ਨੂੰ ਆਪਾਂ ਨੇ ਖੁਦ ਹੀ ਉੱਚਾ ਨਹੀਂ ਰੱਖਣਾ, ਬਲਕਿ ਆਪਾਂ ਇੱਕ ਚੰਗੀ ਸੋਚ ਦਾ ਪ੍ਰਸਾਰ ਆਲੇ ਦੁਆਲੇ ਵੀ ਕਰਨਾ, ਤਾਂ ਕਿ ਆਪਾਂ ਇੱਕ ਯੋਗ ਨਾਗਰਿਕ ਦਾ ਸਮਾਜ ਵਿੱਚ ਕਰਤੱਵ ਵੀ ਨਿਭਾ ਸਕੀਏ। ਮੈਨੂੰ ਉਮੀਦ ਆ ਦੋਸਤੋ, ਤੁਸੀਂ ਆਪਣੀ ਇਹਨਾਂ ਗੱਲਾਂ ਤੇ ਅਮਲ ਕਰਾਂਗੇ ਤੇ ਇਹ ਚੀਜ਼ਾਂ ਆਪਾਂ ਅੱਗੇ ਵੀ ਇਹ ਵੀਡੀਓ ਕੰਟੀਨਿਊ ਰੱਖੀਏ, ਤੁਹਾਡੇ ਲਈ ਚੰਗੀਆਂ ਚੰਗੀਆਂ ਚੀਜ਼ਾਂ ਲੈ ਕੇ ਆਉਂਦੇ ਰਹੀਏ। ਇਸ ਲਈ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ Subscribe ਜ਼ਰੂਰ ਕਰਿਓ। ਪਿਆਰ ਸਤਿਕਾਰ।